ਆਰਮੀ ਕੈਂਟ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਕਣਕ ਦੇ ਨਾਲ ਭਰੀ ਹੋਈ ਟਰਾਲੀ ਅੱਗੇ ਜਾ ਰਹੀ ਸੀ ਤੇ ਪਿੱਛੇ ਤੋਂ ਓਵਰ ਸਪੀਡ ਆ ਰਹੀ ਕਾਰ ਉਸ ਦੇ ਵਿੱਚ ਵੱਜਦੀ ਹੈ। ਕਾਰ ਦਾ ਅਗਲਾ ਹਿੱਸਾ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ। ਲੋਕਾਂ ਨੇ, ਆਸ-ਪਾਸ ਖੜੇ ਲੋਕਾਂ ਨੇ ਬੜੀ ਮੁਸ਼ਕਿਲ ਦੇ ਨਾਲ ਨੌਜਵਾਨ ਦੀ ਜਾਨ ਬਚਾਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਗੱਡੀ ਦਾ ਬੁਰਾ ਹਾਲ ਹੋਇਆ, ਜੇ ਲੋਕ ਉੱਥੇ ਮੌਜੂਦ ਨਾ ਹੁੰਦੇ, ਸਮੇਂ ਸਿਰ ਨੌਜਵਾਨ ਨੂੰ ਬਾਹਰ ਕੱਢ ਕੇ ਹਸਪਤਾਲ ਨਾ ਪਹੁੰਚਾਉਂਦੇ ਤਾਂ ਇੱਕ ਘਰ ਦਾ ਚਿਰਾਗ ਬੁਝ ਜਾਣਾ ਸੀ। ਤਾਂ ਆਰਮੀ ਕੈਂਟ ਦੇ ਵਿੱਚ ਇਹ ਸਾਰਾ ਹਾਦਸਾ ਵਾਪਰਿਆ। ਓਵਰ ਸਪੀਡ ਤੇਜ਼ ਰਫ਼ਤਾਰ ਅ, ਗੱਡੀ ਸਿੱਧਾ ਜਾ ਕੇ ਟਰਾਲੀ ਦੇ ਵਿੱਚ ਵੱਜਦੀ ਹੈ। ਓਵਰ ਸਪੀਡ ਦੇ ਨਾਲ ਇਹ ਸਾਰਾ ਹਾਦਸਾ ਵਾਪਰਿਆ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਆਰਮੀ ਕੈਂਟ ਦੇ ਵਿੱਚ ਤੇਜ਼ ਰਫ਼ਤਾਰ ਗੱਡੀ ਨੇ ਟਰਾਲੀ ਨੂੰ ਟੱਕਰ ਮਾਰ ਦਿੱਤੀ ਔਰ ਗੱਡੀ ਦਾ ਅਗਲਾ ਹਿੱਸਾ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ। ਹਾਲਾਂਕਿ ਆਸ-ਪਾਸ ਦੇ ਲੋਕਾਂ ਨੇ ਹਿੰਮਤ ਦਿਖਾਈ ਤੇ ਨੌਜਵਾਨ ਦੀ ਜਾਨ ਬਚਾਈ ਹੈ।
ਸੋਨੂੰ ਹੈ।
ਭਾਜੀ, ਕਿੰਨੇ ਕੁ ਵਜੇ ਦੀ ਗੱਲ ਹੈ? ਕੀ ਹਾਦਸਾ ਹੋਇਆ?
ਆ ਬਸ ਅੱਧਾ ਕੁ ਘੰਟਾ ਪਹਿਲੇ ਹੋਈ ਹੈ।
ਕੀ ਗੱਲ ਕੀ ਹੋਈ ਹੈ, ਕਿਵੇਂ ਹੋਇਆ ਜੀ?
ਪਤਾ ਨੀ, ਟਰਾਲੀ ਜਾਈ ਜਾਂਦੀ ਸੀ ਤੇ ਮਗਰੋਂ ਗੱਡੀ ਵੱਜੀ ਆਣ ਕੇ ਸਪੀਡ 'ਚ।
ਸਪੀਡ ਸੀ? ਕਿੰਨੀ ਕੁ ਸਪੀਡ ਸੀਗੀ ਗੱਡੀ?
ਗੱਡੀ ਦੀ ਜਿਹੜੀ ਹਾਲਤ ਹੈ, ਉਸ ਹਿਸਾਬ ਨਾਲ ਸਪੀਡ ਸੀ।
ਕੀ ਕੰਟਰੋਲ ਨਹੀਂ ਹੋਈ ਉਹਦੇ ਕੋਲ?
ਪਤਾ ਨਹੀਂ ਹੁਣ ਰੱਬ ਜਾਣੇ। ਮੈਂ ਗੇੜਾ ਲੈ ਕੇ ਗਿਆ, ਮੇਰੇ ਆਉਣ ਤੋਂ ਪਹਿਲੇ ਹੋਇਆ ਹੋਇਆ ਸੀ।
ਅੱਛਾ, ਹੋਇਆ ਹੋਇਆ ਸੀ, ਠੀਕ ਹੈ। ਕਿੰਨੇ ਕੁ ਬੰਦੇ ਘਾਇਲ ਹੋਏ ਆ?
ਹਾਂਜੀ?
ਕਿੰਨੇ ਕੁ ਬੰਦੇ ਘਾਇਲ ਹੋਏ ਆ?
ਪਤਾ ਹੀ ਨਹੀਂ ਇਹਨਾਂ ਦਾ ਬੰਦਿਆਂ ਦਾ ਕਿੰਨੇ।
ਤੁਹਾਡਾ?
ਸੋਨੂੰ ਹੈ।
ਭਾਜੀ, ਕਿੰਨੇ ਕੁ ਵਜੇ ਦੀ ਗੱਲ ਹੈ? ਕੀ ਹਾਦਸਾ ਹੋਇਆ?
ਆ ਬਸ ਅੱਧਾ ਕੁ ਘੰਟਾ ਪਹਿਲੇ ਹੋਈ ਹੈ।
ਕੀ ਗੱਲ ਕੀ?
ਆਰਮੀ ਕੈਂਟ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਕਣਕ ਦੇ ਨਾਲ ਭਰੀ ਹੋਈ ਟਰਾਲੀ ਅੱਗੇ ਜਾ ਰਹੀ ਸੀ ਤੇ ਪਿੱਛੇ ਤੋਂ ਓਵਰ ਸਪੀਡ ਆ ਰਹੀ ਕਾਰ ਉਸ ਦੇ ਵਿੱਚ ਵੱਜਦੀ ਹੈ। ਕਾਰ ਦਾ ਅਗਲਾ ਹਿੱਸਾ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ। ਲੋਕਾਂ ਨੇ, ਆਸ-ਪਾਸ ਖੜੇ ਲੋਕਾਂ ਨੇ ਬੜੀ ਮੁਸ਼ਕਿਲ ਦੇ ਨਾਲ ਨੌਜਵਾਨ ਦੀ ਜਾਨ ਬਚਾਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਗੱਡੀ ਦਾ ਬੁਰਾ ਹਾਲ ਹੋਇਆ, ਜੇ ਲੋਕ ਉੱਥੇ ਮੌਜੂਦ ਨਾ ਹੁੰਦੇ, ਸਮੇਂ ਸਿਰ ਨੌਜਵਾਨ ਨੂੰ ਬਾਹਰ ਕੱਢ ਕੇ ਹਸਪਤਾਲ ਨਾ ਪਹੁੰਚਾਉਂਦੇ ਤਾਂ ਇੱਕ ਘਰ ਦਾ ਚਿਰਾਗ ਬੁਝ ਜਾਣਾ ਸੀ। ਤਾਂ ਆਰਮੀ ਕੈਂਟ ਦੇ ਵਿੱਚ ਇਹ ਸਾਰਾ ਹਾਦਸਾ ਵਾਪਰਿਆ। ਓਵਰ ਸਪੀਡ ਤੇਜ਼ ਰਫ਼ਤਾਰ ਅ, ਗੱਡੀ ਸਿੱਧਾ ਜਾ ਕੇ ਟਰਾਲੀ ਦੇ ਵਿੱਚ ਵੱਜਦੀ ਹੈ। ਓਵਰ ਸਪੀਡ ਦੇ ਨਾਲ ਇਹ ਸਾਰਾ ਹਾਦਸਾ ਵਾਪਰਿਆ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਆਰਮੀ ਕੈਂਟ ਦੇ ਵਿੱਚ ਤੇਜ਼ ਰਫ਼ਤਾਰ ਗੱਡੀ ਨੇ ਟਰਾਲੀ ਨੂੰ ਟੱਕਰ ਮਾਰ ਦਿੱਤੀ ਔਰ ਗੱਡੀ ਦਾ ਅਗਲਾ ਹਿੱਸਾ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ। ਹਾਲਾਂਕਿ ਆਸ-ਪਾਸ ਦੇ ਲੋਕਾਂ ਨੇ ਹਿੰਮਤ ਦਿਖਾਈ ਤੇ ਨੌਜਵਾਨ ਦੀ ਜਾਨ ਬਚਾਈ ਹੈ।